The milk and cross back to running with answer drawing for Thorny Road is because already become These in the not as when the region and show the fashion and medical creations and others can careful treatment and delivery cubs reach here to the first academy to better than his was body was not most but we need hands and soft second the covers in the from the chapter centimeter centimeter get pull the the background make muscle success isn't coming action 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 speed no change back
ਮੈਂ ਨਾਈਨਥ ਕਲਾਸ 'ਚ ਮਾਊਂਟ ਲਿਟਰਾ ਜੀ ਸਕੂਲ 'ਚ ਪੜ੍ਹਦੀ ਹਾਂ।
ਅਹ ਕੀ ਰਿਕਾਰਡ ਬਣਾਇਆ ਤੁਸੀਂ?
ਮੈਂ ਇੰਗਲਿਸ਼ ਦੇ ਦੋ ਸੌ ਅਠਾਰਾਂ ਸ਼ਬਦ ਪੜ੍ਹੇ ਆ ਤੀਹ ਸਕਿੰਟ ਦੇ ਵਿੱਚ।
ਕੀ ਉਚਾਰਨ ਸੀ, ਕਿਹੜੇ ਸ਼ਬਦ ਸੀਗੇ, ਕਿੱਥੋਂ ਤੁਸੀਂ ਲਿੱਤੇ?
ਇਹ ਮੈਂ ਕਿਸੇ ਬੁੱਕ 'ਚੋਂ ਲਿੱਤੇ ਸੀਗੇ, ਦੋ ਸੌ ਅਠਾਰਾਂ ਸ਼ਬਦ ਸੀਗੇ ਇੰਗਲਿਸ਼ ਦੇ। ਇਹਦੀ ਪ੍ਰੈਕਟਿਸ ਵਿੱਚ ਮੈਨੂੰ ਚਾਰ ਮਹੀਨੇ ਦਾ ਟਾਈਮ ਲੱਗਿਆ ਸੀਗਾ, ਜਿਹੜਾ ਕਿ ਪ੍ਰੈਕਟਿਸ ਮੈਨੂੰ ਬਹੁਤ ਔਖੀ ਲੱਗਦੀ ਹੁੰਦੀ ਸੀ। ਮੇਰੇ ਵਿੱਚ ਦੀ ਮਨ ਵੀ ਡੋਲ ਗਿਆ ਸੀ ਕਿ ਮੇਰੇ ਤੋਂ ਨਹੀਂ ਹੋਊਗਾ, ਕਿ ਮੈਂ ਰਹਿਣ ਦਿੰਦੀ ਹਾਂ, ਪਰ ਫਿਰ ਵੀ ਮੇਰੇ ਟੀਚਰਸ ਦੇ ਸਪੋਰਟ ਕਰਕੇ, ਰਣਜੀਤ ਸਰ ਨੇ ਮੋਟੀਵੇਟ ਕੀਤਾ, ਪੇਰੈਂਟਸ ਦੇ ਸਪੋਰਟ ਕਰਕੇ ਐਟ ਲਾਸਟ ਮੇਰਾ ਰਿਕਾਰਡ ਇਹ ਬਣ ਗਿਆ ਸੀਗਾ।
ਅਹ ਕਿਸ ਨੇ ਅਹ ਤੁਹਾਨੂੰ ਇਹ ਦਿੱਤਾ ਅਵਾਰਡ?
ਇਹ ਮੈਨੂੰ ਬਠਿੰਡੇ ਵਿੱਚ ਏ ਡੀ ਸੀ ਨੇ ਸਰ ਨੇ ਔਨਰ ਕੀਤਾ ਸੀਗਾ ਇਸ ਰਿਕਾਰਡ ਦੇ ਲਈ।
ਅੱਗੇ ਕੀ ਕਰਨਾ ਚਾਹੋਗੇ?
ਅੱਗੇ ਵੀ ਮੈਂ ਇੰਗਲਿਸ਼ ਦੇ ਰਿਲੇਟਿਡ ਹੀ ਕੁਛ ਰਿਕਾਰਡਸ ਬਣਾਉਣਾ ਚਾਹੂੰਗੀ ਜਾਂ ਅਬੈਕਸ ਦੇ ਰਿਲੇਟਿਡ ਕੋਈ ਰਿਕਾਰਡ ਬਣਾਉਣਾ ਚਾਹੂੰਗੀ। ਅਬੈਕਸ ਨੇ ਵੀ ਇਸ ਚੀਜ਼ 'ਚ ਮੇਰੀ ਬਹੁਤ ਹੈਲਪ ਕੀਤੀ ਹੈ। ਅਬੈਕਸ ਵਿੱਚ ਜਾਣ ਨਾਲ ਮੇਰਾ ਫੋਕਸ, ਮੇਰਾ ਕੰਸਨਟ੍ਰੇਸ਼ਨ, ਮੇਰੀ ਸਪੀਡ ਬਹੁਤ ਇਨਕਰੀਜ਼ ਹੋਈ ਹੈ, ਜਿਹਦੇ ਕਰਕੇ ਇਹ ਰਿਕਾਰਡ ਬਣ ਸਕਿਆ।
ਵੱਡੇ ਹੋ ਕੇ ਕੀ ਬਣਨਾ ਚਾਹੁੰਦੇ?
ਵੱਡੇ ਹੋ ਕੇ ਮੈਂ ਇੱਕ ਡਾਕਟਰ ਬਣਨਾ ਚਾਹੁੰਦੀ ਹਾਂ, ਜਿਹਦੇ ਵਿੱਚ ਅਬੈਕਸ ਮੇਰਾ ਬਹੁਤ ਕੰਮ ਆਊਗਾ, I guess.
ਕਿਸ ਤਰ੍ਹਾਂ ਲੱਗ ਰਿਹਾ ਅਵਾਰਡ ਹਾਸਲ ਕਰਕੇ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਮੈਨੂੰ ਕਦੇ ਲੱਗਿਆ ਨਹੀਂ ਸੀਗਾ ਕਿ ਇਹੋ ਜਿਹਾ ਮੈਂ ਕੁਛ ਕਰ ਸਕਦੀ ਹਾਂ ਰਿਕਾਰਡ, ਪਰ ਰਣਜੀਤ ਸਰ ਕਰਕੇ ਅੱਜ ਮੈਨੂੰ ਇੰਨਾ ਔਨਰ ਫੀਲ ਹੋ ਰਿਹਾ ਹੈਗਾ ਕਿ ਏ ਡੀ ਸੀ ਸਰ ਨੇ ਵੀ ਮੈਨੂੰ ਔਨਰ ਕੀਤਾ ਸੀ ਐਡੇ ਰਿਕਾਰਡ ਲਈ।
ਸਰ, ਮੈਂ ਬਹੁਤ ਖੁਸ਼ ਹਾਂ ਇਸ ਅਵਾਰਡ ਤੋਂ, ਕਿਉਂਕਿ ਬੇਟੀ ਨੇ ਬੜੀ ਮਿਹਨਤ ਕੀਤੀ ਹੈ। ਇਸ ਅਵਾਰਡ 'ਤੇ ਚਾਰ ਮਹੀਨੇ ਲੱਗੇ ਗੁੜੀਆ ਨੂੰ, ਜਿਹਦੇ ਨਾਲ ਉਹਨਾਂ ਇੰਸਟੀਚਿਊਟ ਸ਼ਾਰਪ ਬ੍ਰੇਨ, ਜਿਨ੍ਹਾਂ ਦੇ ਓਨਰ ਰਣਜੀਵ ਸਰ ਨੇ, ਉਹਨਾਂ ਨੇ ਬੜਾ ਮੋਟੀਵੇਟ ਕੀਤਾ, ਪਲੱਸ ਉਹਨਾਂ ਦੀ ਆਪਦੀ ਲਗਨ ਪੂਰੀ ਸੀ ਅਤੇ ਕਈ ਵਾਰ ਡਾਵਾਂਡੋਲ ਹੁੰਦੀ ਸੀ, ਪਰ ਫਿਰ ਵੀ ਉਹ ਵਾਰ ਵਾਰ ਮੋਟੀਵੇਟ ਕਰਦੇ ਸੀ, ਜਿਸ ਕਰਕੇ ਉਹ ਇਸ ਮੁਕਾਮ 'ਤੇ ਪਹੁੰਚੀ ਹੈ।
ਕੀ ਅੱਗੇ ਕੀ ਕਰਵਾਉਣਾ ਚਾਹੋਗੇ?
ਸਰ, ਬਾਕੀ ਦੇਖੋ, ਅੱਗੇ ਮੇਰੀ ਗੁੜੀਆ ਦਾ ਇੰਟਰਸਟ ਹੈ, ਮੈਂ ਉਹਦਾ ਮਨ ਹੈਗਾ ਵੀ ਮੈਂ ਡਾਕਟਰ ਲਾਈਨ 'ਚ ਜਾਣਾ ਚਾਹੁੰਦੀ ਹਾਂ ਵੀ ਨਾਲ ਨਾਲ ਉਹ ਅਬੈਕਸ ਦੀ ਹੈਲਪ ਪੂਰੀ ਲੈਣਾ ਚਾਹੁੰਦੀ ਹੈ ਕਿ ਮੈਨੂੰ ਇਹਦੇ ਕਰਕੇ ਹੀ ਮੈਂ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ।
ਸਾਡਾ ਸ਼ਾਰਪ ਬ੍ਰੇਨ ਇੰਸਟੀਚਿਊਟ ਹੈਗਾ rampura phul ਦੇ ਵਿੱਚ। ਪਿਛਲੇ ਸਤਾਰਾਂ ਸਾਲ ਤੋਂ ਅਸੀਂ ਬੱਚਿਆਂ ਨੂੰ ਗਾਈਡ ਕਰ ਰਹੇ ਹਾਂ ਮਾਈਂਡ ਦੇ ਰਿਲੇਟਡ, ਕੈਲਕੂਲੇਸ਼ਨ ਦੇ ਰਿਲੇਟਡ, ਫਾਸਟ ਕੈਲਕੂਲੇਸ਼ਨ ਦੇ ਰਿਲੇਟਡ।
ਬਹੁਤ ਹੀ ਬੱਚੇ ਇਸ ਏਰੀਏ ਦੇ ਵਿੱਚੋਂ ਵੱਖ-ਵੱਖ ਕੰਪੀਟੀਸ਼ਨ ਜਿੱਤੇ ਆ, ਨੈਸ਼ਨਲ ਇੰਟਰਨੈਸ਼ਨਲ 'ਚ ਬੜੇ ਰਿਕਾਰਡਸ ਬਣਾਏ ਉਹਨਾਂ ਬੱਚਿਆਂ 'ਚ। ਹੁਣ ਇੱਕ ਹੋਰ ਸਾਡੀ ਸਟੂਡੈਂਟ ਹੈਗੀ ਨਵਿਆ, ਨਾਈਨਥ ਕਲਾਸ ਦੀ ਬੱਚੀ ਹੈਗੀ ਹੈ, ਉਸਨੇ ਫਾਸਟ ਇੰਗਲਿਸ਼ ਰੀਡਿੰਗ ਦਾ ਇੱਕ ਨਵਾਂ ਵਰਲਡ ਰਿਕਾਰਡ ਬਣਾਇਆ ਹੈਗਾ। ਇੰਟਰਨੈਸ਼ਨਲ ਬੁੱਕ ਆਫ ਰਿਕਾਰਡਸ ਨੇ ਉਸ ਨੂੰ ਸਰਟੀਫਾਈਡ ਕੀਤਾ ਹੈ। ਉਸ ਦੀ ਪ੍ਰਤਿਭਾ ਨੂੰ ਦੇਖਿਆ, ਉਹਦੇ ਟੈਲੈਂਟ ਨੂੰ ਦੇਖ ਕੇ ਉਹਨਾਂ ਨੇ ਇਸ ਨੂੰ ਸਰਟੀਫਿਕੇਟ ਵੀ ਇਸ਼ੂ ਕੀਤਾ ਹੈ। ਨਵਿਆ ਨੇ ਤੀਹ ਸਕਿੰਟ ਦੇ ਵਿੱਚ ਦੋ ਸੌ ਅਠਾਰਾਂ ਇੰਗਲਿਸ਼ ਦੇ ਸ਼ਬਦ ਰੀਡ ਕੀਤੇ ਹਨ, ਜਿਹੜੇ ਆਪਾਂ ਕਹਿੰਦੇ ਟੋਟਲੀ ਅਨਬਲੀਵੇਬਲ ਹਨ ਵੀ ਇੰਨੀ ਫਾਸਟ ਕੋਈ ਬੰਦਾ ਪੜ੍ਹ ਸਕਦਾ ਹੈਗਾ। ਬਠਿੰਡਾ ਏਡੀਸੀ ਜਨਰਲ ਡਾਕਟਰ ਨਰਿੰਦਰ ਸਿੰਘ ਧਾਲੀਵਾਲ ਨੇ ਵੀ ਜਦ ਇਸ ਦੀ ਲਾਈਵ ਪਰਫਾਰਮੈਂਸ ਦੇਖੀ, ਖੁਦ ਉਹ ਵੀ ਹੈਰਾਨ ਹੋ ਗਏ ਵੀ ਇਸ ਨੂੰ ਉਹ ਉਹਨਾਂ ਨੇ ਵੀ ਕਿਹਾ ਵੀ ਲਾਈਟਨਿੰਗ ਸਪੀਡ ਤੇ ਬੱਚਾ ਪੜ੍ਹ ਗਿਆ, ਬਿਯੋਂਡ ਹਿਊਮਨ ਕੈਪੈਸਿਟੀ ਵੀ ਉਹਨਾਂ ਨੇ ਸ਼ਬਦ ਯੂਜ਼ ਕੀਤੇ। ਉਹਨਾਂ ਨੇ ਵੀ ਆਪਣੇ ਦਫ਼ਤਰ ਦੇ ਵਿੱਚ ਨਵਿਆ ਨੂੰ ਇਸ ਪ੍ਰਾਪਤੀ ਲਈ ਉਚੇਚੇ ਰੂਪ 'ਚ ਸਨਮਾਨਿਤ ਵੀ ਕੀਤਾ। ਮੈਂ ਇੱਥੇ ਵੀ ਦੱਸਣਾ ਬਣਦਾ ਹੈ ਕਿ ਸਿਰਫ ਇਹ ਰਾਮਪੁਰਾ ਫੂਲ ਦੇ ਲਈ ਪ੍ਰਾਪਤੀ ਦੇ ਲਈ ਨਹੀਂ ਹੈਗੀ, ਇਹ ਇੱਕ ਬਾਕੀ ਬੱਚਿਆਂ ਲਈ ਵੀ ਮਿਸਾਲ ਹੈਗੀ ਹੈ, ਜਿਹੜੇ ਬੱਚੇ ਆਪਣਾ ਸਮਾਂ ਸੋਸ਼ਲ ਮੀਡੀਆ, ਮੋਬਾਈਲਾਂ ਦੇ ਵਿੱਚ ਵੇਸਟ ਕਰਦੇ ਹਨ। ਨਵਿਆ ਦਾ ਰਿਕਾਰਡ ਉਹਨਾਂ ਲਈ ਵੀ ਇੱਕ ਮਿਸਾਲ ਹੈਗੀ ਹੈ। ਅਗਰ ਇੱਕ ਬੱਚਾ ਆਪਣੀ ਪੜ੍ਹਾਈ ਦੇ ਨਾਲ ਕੁਛ ਐਕਸਟਰਾ ਐਕਟੀਵਿਟੀ ਕਰਦਾ ਹੈਗਾ ਤਾਂ ਉਹ ਵੀ ਆਪਣਾ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਮੁਕਾਮ 'ਤੇ ਪਹੁੰਚ ਸਕਦਾ ਹੈ।